ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਆਪਾਂ ਨੂੰ ਪਤਾ ਹੀ ਆ ਕਿ ਜਿਹੜੀ ਰੀਅਲ ਅਸਟੇਟ ਦੀ ਮਾਰਕੀਟ ਆ ਰਾਈਟ now, ਉਹ ਥੋੜੀ ਜਿਹੀ ਕਨਫਿਊਜ਼ਿੰਗ ਹੈਗੀ ਸਾਰਿਆਂ ਦੇ ਲਈ। ਉਹਦੇ ਚ ਕਾਰਨ ਇਹ ਆ ਕਿ ਇਹ ਨਹੀਂ ਪਤਾ ਲੱਗਦਾ ਕਿ ਕਿਹੜਾ ਸਹੀ ਡਿਸੀਜਨ ਲਿਆ ਜਾਵੇ, ਕੀ ਹੁਣ ਵੇਚਣ 'ਚ ਫਾਇਦਾ ਜਾਂ ਖਰੀਦਣ 'ਚ ਫਾਇਦਾ ਜਾਂ ਕਿਵੇਂ ਕੀਤਾ ਜਾ ਸਕਦਾ। ਉਹਦੇ ਵਿੱਚ ਅਸੀਂ ਜਿਵੇਂ ਸਾਰਿਆਂ ਨੂੰ ਗਾਈਡ ਕਰਦੇ ਹੁੰਦੇ ਆ ਕਿ ਹਰ ਇੱਕ ਦੀ ਜਿਹੜੀ ਸਿਚੁਏਸ਼ਨ ਆ ਉਹ ਯੂਨੀਕ ਹੁੰਦੀ ਆ, ਉਹਦੇ ਤੇ ਡਿਪੈਂਡ ਕਰਦਾ ਵੀ ਉਹਨਾਂ ਲਈ ਕਿਹੜੀ ਚੀਜ਼ ਵਧੀਆ ਵਰਕਆਊਟ ਕਰ ਰਹੀ ਆ ਤੇ ਉਹਦੇ ਅਕੋਰਡਿੰਗ ਹੀ ਫੈਸਲੇ ਲਏ ਜਾ ਸਕਦੇ ਨੇ। ਕਿਉਂਕਿ ਅੱਜ ਜਦੋਂ ਹੁਣ ਅਨਐਮਪਲੋਇਮੈਂਟ ਨੰਬਰ ਆਏ ਨੇ ਬਾਹਰ, ਤਾਂ ਉਹਨਾਂ ਦੇ ਵਿੱਚ ਕੈਨੇਡਾ ਦਾ ਜਿਹੜਾ ਅਨਐਮਪਲੋਇਮੈਂਟ ਰੇਟ ਸੀਗਾ ਉਹ ਬਹੁਤ ਹੀ ਮੈਕਸਿਮਮ ਹਿੱਟ ਕਰ ਗਿਆ ਲਾਸਟ 7 ਇਅਰਸ ਦੇ ਵਿੱਚ। It was at 6.6% ਤੇ ਆਬਵੀਅਸਲੀ ਇੰਟਰਸਟ ਰੇਟ ਥੱਲੇ ਨੂੰ ਆ ਰਹੇ ਨੇ। ਤੇ ਪਰ ਜਿਵੇਂ ਸਿਚੁਏਸ਼ਨ ਜਿਹੜੀ ਅਸੀਂ ਕਹਿ ਰਹੇ ਹਾਂ ਕਿ ਹਰ ਇੱਕ ਬੰਦੇ ਦੀ ਇੰਡੀਵਿਜੂਅਲ ਹੁੰਦੀ ਆ, ਉਹਦੇ ਚ ਆ ਜਾਂਦਾ ਵੀ ਤੁਹਾਨੂੰ ਕੀ ਘਰ ਵੇਚਣਾ ਜ਼ਰੂਰੀ ਆ ਤੇ ਤੁਹਾਡਾ ਪਲਾਨ ਕੀ ਹੈਗਾ। ਹਾਂ, ਆਪਾਂ ਉਹ ਸਾਰੀਆਂ ਗੱਲਾਂ ਦੇ ਉੱਪਰ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਦੇਖ ਕੇ ਹੀ ਹਰ ਇੱਕ ਨੂੰ ਸੁਜੈਸਟ ਕਰਦੇ ਹੁੰਦੇ ਆ, ਜਿਹੜਾ ਬਾਇਰ ਵੀ ਆ, ਕਿ ਉਹਨਾਂ ਦੀ ਸਿਚੁਏਸ਼ਨ ਕਿੱਦਾਂ ਦੀ ਆ, ਉਹ ਹੁਣੇ ਹੀ ਘਰ ਲੈਣਾ ਚਾਹੁੰਦਾ, ਉਹਦੇ ਲਈ ਹੁਣ ਘਰ ਲੈਣਾ ਜ਼ਰੂਰੀ ਆ ਜਾਂ ਉਹ ਰੁਕ ਕੇ ਘਰ ਲੈਣਾ ਚਾਹੁੰਦਾ। ਕੱਲੀ ਕੱਲੀ ਚੀਜ਼ ਆ ਜਿਹੜੀ ਉਹ ਪਲਾਨ ਕਰਕੇ ਹੀ ਜਿਹੜੀ ਰੀਅਲ ਅਸਟੇਟ ਦੇ ਵਿੱਚ ਤੁਹਾਨੂੰ ਪ੍ਰੋਪਰਲੀ ਗਾਈਡ ਕੀਤਾ ਜਾ ਸਕਦਾ ਹੁੰਦਾ। ਤੇ ਆਪਾਂ ਜਿਵੇਂ ਹੁਣ ਮਾਰਕੀਟ ਹੈ ਕਨਫਿਊਜ਼ਨ ਕਾਫੀ ਜ਼ਿਆਦਾ ਹੈਗੀ ਹੈ ਕਨਫਿਊਜ਼ਨ ਮਾਰਕੀਟ ਦੇ ਵਿੱਚ, ਜਿਹੜੀ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੀ ਸਿਚੁਏਸ਼ਨ ਕੀ ਹੈ ਤੇ ਅਸੀਂ ਕਿਸ ਤਰ੍ਹਾਂ ਹਰ ਇੱਕ ਚੀਜ਼ ਦੇ ਨਾਲ ਕੰਮ ਕਰਨਾ। ਹੁਣ ਆਪਾਂ ਗੱਲ ਪਿਛਲੇ ਮਹੀਨੇ ਦੀ ਤਾਂ ਕਰਾਂਗੇ ਹੀ ਕਰਾਂਗੇ, ਅਗਸਤ ਦੇ ਵਿੱਚ ਜਿਹੜੀਆਂ ਸੇਲਸ ਹੋਈਆਂ ਨੇ, ਤੇ ਪਰ ਪਿਛਲੇ ਇੱਕ ਹਫ਼ਤੇ ਦੀ ਵੀ ਕਰਾਂਗੇ, ਕਿਉਂਕਿ ਮਾਰਕੀਟ ਦੇ ਵਿੱਚ ਕਾਫੀ ਜ਼ਿਆਦਾ ਸ਼ਿਫਟ ਆ ਰਹੀ ਆ। ਭਾਵੇਂ ਇੰਟਰਸਟ ਰੇਟ ਥੱਲੇ ਨੂੰ ਆ ਵੀ ਰਹੇ ਨੇ, ਪਰ ਉਹਨਾਂ ਦਾ ਜਿਹੜਾ ਮਾਰਕੀਟ ਦੇ ਉੱਪਰ ਹਲੇ ਅਸਰ ਨਹੀਂ ਹੈ ਕਿ ਉਹ ਕਿੰਨੇ ਕੁ ਚਿਰ ਤੱਕ ਉਹ ਅਸਰ ਪੈਣਾ ਸ਼ੁਰੂ ਹੋਊਗਾ। ਕਿਉਂਕਿ ਇੰਟਰਸਟ ਰੇਟ ਦੀਆਂ ਜਿਹੜੀ ਅਨਾਉਂਸਮੈਂਟ ਆਈ ਸੀ, ਉਹਦੇ ਚ ਪਿਛਲੀ ਤੁਹਾਨੂੰ ਪਤਾ ਹੀ ਆ ਵੀ ਕੁਆਟਰ ਪਰਸੈਂਟ ਬੈਂਕ ਆਫ ਕੈਨੇਡਾ ਨੇ ਇੰਟਰਸਟ ਰੇਟ ਘਟਾਇਆ, ਪਰ ਹਲੇ ਦੋ ਹੋਰ ਅਨਾਉਂਸਮੈਂਟਾਂ ਹੋਣੀਆਂ ਨੇ ਤੇ ਹੋ ਸਕਦਾ ਬੈਂਕ ਆਫ ਕੈਨੇਡਾ ਅੱਧਾ ਪਰਸੈਂਟ ਹੋਰ ਘਟਾ ਦੇਵੇ, ਕਿਉਂਕਿ ਅਨਐਮਪਲੋਇਮੈਂਟ ਜਿਹੜੇ ਨੰਬਰ ਨੇ ਉਹ ਉੱਪਰ ਚਲੇ ਗਏ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਇਨਵੈਂਟੋਰੀ ਵੀ ਕੈਲਗਰੀ ਦੇ ਵਿੱਚ ਵਧਣ ਲੱਗੀ ਹੋਈ ਆ ਤੇ ਨਾਲ ਜਿਹੜੀ ਨਵੀਂ ਕੰਸਟਰਕਸ਼ਨ ਚੱਲ ਰਹੀ ਆ, ਉਹਦੇ ਕਰਕੇ ਜਿਹੜੀ ਮਾਰਕੀਟ ਆ ਨਾ ਹੁਣ ਉਹ ਸੈਲਰਸ ਮਾਰਕੀਟ ਦੇ ਨਾਲੋਂ ਸ਼ਿਫਟ ਹੋ ਰਹੀ ਆ ਆਲਰੇਡੀ। ਤੇ it's not a sellers market anymore, it's kind of shifting towards more buyers market, ਕਿਉਂਕਿ ਇਨਵੈਂਟੋਰੀ ਨੂੰ ਕਾਫੀ ਜ਼ਿਆਦਾ ਫਰਕ ਪੈਂਦਾ ਜਾ ਰਿਹਾ ਵਾ। ਨਵੇਂ ਘਰਾਂ ਦੀ ਕੰਸਟਰਕਸ਼ਨ ਨੇ ਵੀ ਕਾਫੀ ਜ਼ਿਆਦਾ ਫਰਕ ਪਾਇਆ ਹੋਇਆ, ਨੋ ਡਾਊਟ। ਆਪਾਂ ਹੁਣ ਪਿਛਲੇ ਮਹੀਨੇ ਦੀ ਗੱਲ ਕਰਦੇ ਹਾਂ ਤਾਂ ਜਿਵੇਂ ਸੇਲਸ ਮੈਂ ਤੁਹਾਨੂੰ ਦੱਸਿਆ ਸੀ ਕਾਫੀ ਘਟ ਰਹੀਆਂ ਨੇ ਤੇ ਟੋਟਲ ਸੇਲਸ 2186 ਸੀਗੀਆਂ, ਜਿਨ੍ਹਾਂ ਦੇ ਵਿੱਚ ਜਿਹੜੀਆਂ ਕਿ ਆਲਮੋਸਟ 20% ਪਿਛਲੇ ਅਗਸਤ 2023 ਦੇ ਮੁਕਾਬਲੇ ਘਟੀਆਂ ਹੋਈਆਂ ਨੇ। ਤੇ ਜਿਹੜੀਆਂ ਨਵੀਆਂ ਲਿਸਟਿੰਗ ਸੀਗੀਆਂ ਉਹ 3536, ਜਿਹੜੀਆਂ ਕਿ 13% ਵਧੀਆਂ ਹੋਈਆਂ ਨੇ। ਤੇ ਜਿਹੜੀ ਇਨਵੈਂਟੋਰੀ ਆ ਉਹ 4487 ਯੂਨਿਟ ਸੇਲ ਤੇ ਲੱਗੇ ਹੋਏ ਸੀਗੇ, ਜਿਹੜੀ ਕਿ 37% ਵਧੀ ਹੋਈ ਆ। ਤੇ ਜਿਹੜੀ ਐਵਰੇਜ ਪ੍ਰਾਈਸ ਆ ਸਾਰੇ ਤਰ੍ਹਾਂ ਦੀ ਕੰਬਾਈਨਡ ਕੈਟਾਗਰੀ ਦੀ, ਉਹ ਸੀਗੀ 6,09,058 ਡਾਲਰ, ਜਿਹੜੀ ਕਿ ਪਿਛਲੇ ਸਾਲ ਦੇ ਮੁਕਾਬਲੇ 16.51% ਵਧੀ ਹੋਈ ਆ।
ਤੇ ਇਹਦੇ ਨਾਲ ਹੀ ਜਿਵੇਂ ਹੁਣ ਆਪਣੀ ਜਿਹੜੀ ਡਿਟੈਚਡ ਕੈਟਾਗਰੀ ਹੈ, ਜਿਹਦੇ ਵੱਲ ਆਪਣਾ ਸਾਰਿਆਂ ਦਾ ਜ਼ਿਆਦਾ ਧਿਆਨ ਹੁੰਦਾ, ਉਹਦੀਆਂ ਸੇਲਸ ਸੀਗੀਆਂ ਜਿਹੜੀਆਂ ਉਹ ਵੀ 14% ਘਟੀਆਂ ਹੋਈਆਂ ਨੇ। ਸਿਰਫ 1026 ਯੂਨਿਟ ਜਿਹੜੇ ਸੀਗੇ ਉਹ ਸੈੱਲ ਹੋਏ ਤੇ ਨਵੀਆਂ ਲਿਸਟਿੰਗ ਸੀਗੀਆਂ ਜਿਹੜੀਆਂ ਉਹ 1595 ਨਵੀਆਂ ਲਿਸਟਿੰਗਸ ਆਈਆਂ, ਜਿਹੜੀਆਂ ਕਿ ਵਧੀਆਂ ਹੋਈਆਂ ਨੇ 5.35%। ਤੇ ਇਨਵੈਂਟੋਰੀ ਸੀ ਜਿਹੜੀ ਉਹ 2011 ਡਿਟੈਚਡ ਹੋਮਸ ਮਾਰਕੀਟ ਦੇ ਵਿੱਚ ਸੀਗੇ, ਜਿਹੜੀ ਕਿ 20% ਦਾ ਵਾਧਾ ਪਿਛਲੇ ਅਗਸਤ 2023 ਦੇ ਮੁਕਾਬਲੇ। ਤੇ ਐਵਰੇਜ ਪ੍ਰਾਈਸ ਆ ਜਿਹੜੀ ਉਹ ਤਕਰੀਬਨ 14% ਦੇ ਨੇੜੇ ਵੱਧ ਕੇ ਘਰਾਂ ਦੀ, ਜਿਹੜੇ ਡਿਟੈਚਡ ਹੋਮਸ ਨੇ, ਉਹ 8,04,811 ਡਾਲਰ ਤੇ ਚਲੀ ਗਈ ਆ। ਹੁਣ ਪਰ ਜਿਵੇਂ ਮਾਰਕੀਟ ਹੌਲੀ ਹੌਲੀ ਸ਼ਿਫਟ ਹੋ ਰਹੀ ਹੈ, ਸਾਡੇ ਕੈਲਗਰੀ ਦੇ ਵਿੱਚ ਸੀਜ਼ਨਲੀ ਵੀ ਇਹ ਸ਼ਿਫਟ ਹੁੰਦੀ ਹੈ ਇੱਥੇ ਆ ਕੇ, ਕਿਉਂਕਿ ਜਿਨ੍ਹਾਂ ਲੋਕਾਂ ਨੇ ਘਰ ਲੈਣੇ ਹੁੰਦੇ ਆ, ਬੱਚਿਆਂ ਨੂੰ ਸਕੂਲ ਭੇਜਣਾ ਹੁੰਦਾ, ਉਹ ਸਾਰਾ ਕੁਝ ਕਰਕੇ ਡਨ ਕਰ ਚੁੱਕੇ ਹੁੰਦੇ ਨੇ, ਬੱਚਿਆਂ ਦੇ ਸਕੂਲ ਵੀ ਸ਼ੁਰੂ ਹੋ ਚੁੱਕੇ ਨੇ। ਤੇ ਹੁਣ ਜਿਵੇਂ ਨਵੀਆਂ ਲਿਸਟਿੰਗਸ ਪਿਛਲੇ ਇੱਕ ਹਫ਼ਤੇ ਦੇ ਵਿੱਚ ਬੜੀ ਵੱਡੀ ਸ਼ਿਫਟ ਆ ਇਹ, ਬੜੀਆਂ ਨਵੀਆਂ ਲਿਸਟਿੰਗਸ ਆਈਆਂ 941, ਜਿਹੜੀਆਂ ਬੈਕ ਔਨ the market ਆਈਆਂ 98, ਪ੍ਰਾਈਸ ਡਿਕਰੀਜ਼ ਸੀਗੀ ਉਹ 479 ਪ੍ਰਾਪਰਟੀਆਂ ਦੀ ਪ੍ਰਾਈਸ ਘਟੀ ਬਾ, ਕਾਫੀ ਵੱਡਾ ਨੰਬਰ ਆ 479 ਨੰਬਰ। ਤੇ ਪ੍ਰਾਈਸ ਜਿਹੜੀ ਵਧੀ ਉਹ 17 ਪ੍ਰਾਪਰਟੀਆਂ ਦੀ ਵਧੀ। ਸੋਲਡ ਸਿਰਫ 508 ਪ੍ਰਾਪਰਟੀਆਂ ਹੋਈਆਂ। ਅਸੀਂ ਇਹ 3 ਵਜੇ ਦੇ ਨੇੜੇ ਅੱਜ ਡਾਟਾ ਲਿਆ ਸੀ ਤੇ 508 ਪ੍ਰਾਪਰਟੀ ਤਦ ਤੱਕ ਪਿਛਲੇ ਇੱਕ ਹਫ਼ਤੇ 'ਚ ਵਿਕੀਆਂ ਸਾਰੀਆਂ, ਆਈਆਂ 941 ਨੇ। ਤੇ ਐਕਸਪਾਇਰਡ 134 ਹੋ ਗਈਆਂ, ਵਿਡਰਾਨ 3 ਹੋ ਗਈਆਂ, ਟਰਮੀਨੇਟਡ ਜਿਹੜੀਆਂ ਸੀ ਉਹ 204 ਪ੍ਰਾਪਰਟੀਆਂ ਆ ਜਿਹੜੀਆਂ ਟਰਮੀਨੇਟ ਕੀਤੀਆਂ ਗਈਆਂ ਨੇ। ਜਦੋਂ ਵੀ ਰੀਅਲ ਅਸਟੇਟ ਦੀ ਗੱਲ ਆ ਜਾਂਦੀ ਆ ਤਾਂ ਇਹਦੇ 'ਚ ਇੱਕ ਚੀਜ਼ ਦਾ ਬਹੁਤ ਹੀ ਜ਼ਿਆਦਾ ਖਿਆਲ ਰੱਖਣ ਦੀ ਜ਼ਰੂਰਤ ਆ ਕਿ ਤੁਹਾਨੂੰ ਸਹੀ ਜਿਹੜੇ ਐਡਵਾਈਸ ਕੌਣ ਦੇ ਸਕਦਾ। ਰੀਅਲ ਅਸਟੇਟ ਦੇ ਵਿੱਚ ਹਰ ਇੱਕ ਚੀਜ਼ ਆ ਜਿਹੜੀ ਉਹ ਪਲੈਨਿੰਗ ਦੇ ਨਾਲ ਕਰੀਏ ਤੇ ਵਧੀਆ ਐਡਵਾਈਸ ਦੇ ਨਾਲ ਕਰੀਏ ਤਾਂ ਉਹਦੇ ਨਾਲ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਹੀਂ ਆਉਂਦੀ। ਤੇ ਅਸੀਂ ਇਹ ਗੱਲ ਨੂੰ ਬੜੀ ਪ੍ਰਾਊਡਲੀ ਕਹਿ ਸਕਦੇ ਹਾਂ ਕਿ ਸਾਡੇ ਕਿਸੇ ਵੀ ਕਲਾਇੰਟ ਨੂੰ ਕਦੇ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਆਉਂਦੀ। ਤੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਨੂੰ ਵਧੀਆ ਐਡਵਾਈਸ ਮਿਲੇ ਤੇ ਕਿਰਪਾ ਕਰਕੇ ਸਾਨੂੰ ਜ਼ਰੂਰ ਫੋਨ ਕਰਿਓ। ਮੇਰਾ ਫੋਨ ਨੰਬਰ ਹੈ 403 699 2345। ਧੰਨਵਾਦ।